ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਹਾਨੂੰ ਅੱਜ ਅਸੀਂ ਇੱਕ ਅਜਿਹਾ ਵੱਖਰਾ ਜਿਹਾ ਮਾਮਲਾ ਦੱਸਣ ਜਾ ਰਹੇ ਹਾਂ, ਜਿਸ ਦੇ ਵਿੱਚ ਕਹਿ ਸਕਦੇ ਹਾਂ ਕਿ ਸਿੱਖੀ ਸਰੂਪ ਦੇ ਵਿੱਚ ਪਖੰਡਵਾਦ ਦਾ ਖੁਲਾਸਾ ਹੋਇਆ। ਇਹ ਅਸੀਂ ਨਹੀਂ ਕਹਿੰਦੇ, ਜਿਹੜੀ ਤੁਹਾਨੂੰ ਵੀਡੀਓ ਦਿਖਾਉਣ ਜਾ ਰਹੇ ਹਾਂ ਉਸ ਦੇ ਆਧਾਰ ਤੇ ਤੁਹਾਡੇ ਨਾਲ ਜਿਹੜੀ ਕਿ ਗੱਲ ਕਰ ਰਹੇ ਹਾਂ, ਕਿਉਂਕਿ ਅਸੀਂ ਅੱਜ ਦੇ ਸਮੇਂ ਦੇ ਵਿੱਚ ਦੇਖ ਰਹੇ ਹਾਂ ਕਿ ਕਿਸ ਤਰੀਕੇ ਦੇ ਜਿਹੜਾ ਪਖੰਡਵਾਦ ਉਹ ਵੱਧਦਾ ਜਾ ਰਿਹਾ ਤੇ ਅਕਸਰ ਹੀ ਤੁਹਾਨੂੰ ਅਸੀਂ ਅਨੇਕਾਂ ਵੀਡੀਓਜ਼ ਪਖੰਡਵਾਦ ਦੀਆਂ ਦਿਖਾ ਚੁੱਕੇ ਹਾਂ ਕਿ ਕਿਵੇਂ ਦੇਵੀ ਦੇਵਤਿਆਂ ਦੇ ਨਾਂ ਦੇ ਉੱਤੇ ਪਖੰਡ ਦੀਆਂ ਦੁਕਾਨਾਂ ਖੋਲ੍ਹ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ। ਪਰ ਅਸੀਂ ਸੋਚਦੇ ਹਾਂ ਕਿ ਜਿਹੜੇ ਸੰਤ ਬਣੇ ਹੋਏ ਨੇ ਉਹਨਾਂ ਦੇ ਵੱਲੋਂ ਚੰਗਾ ਪ੍ਰਚਾਰ ਕੀਤਾ ਜਾ ਰਿਹਾ ਤੇ ਲੋਕਾਂ ਨੂੰ ਚੰਗੇ ਰਾਹ ਦੇ ਉੱਤੇ ਪਾਇਆ ਜਾ ਰਿਹਾ, ਪਰ ਕਈ ਵਾਰ ਇਹਨਾਂ ਦੇ ਚਿਹਰੇ ਵੀ ਉਦੋਂ ਨਿਕਲ ਕੇ ਸਾਹਮਣੇ ਆ ਜਾਂਦੇ ਨੇ ਜਦੋਂ ਘਰ ਦੇ ਬੰਦੇ ਹੀ ਉਹਨਾਂ ਦੀਆਂ ਅਸਲ ਪੋਲਾਂ ਖੋਲ੍ਹ ਕੇ ਰੱਖ ਦਿੰਦੇ ਨੇ। ਜੀ ਹਾਂ, ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਸੰਤ ਸਰੂਪ ਸਿੰਘ ਅਤੇ ਭਾਈ ਗੁਰਪ੍ਰੀਤ ਮਨੀ ਦੇ ਬਾਰੇ ਜਿਹੜੇ ਕਿ ਵੱਡੇ ਖੁਲਾਸੇ ਹੋਏ ਨੇ। ਗੁਰਪ੍ਰੀਤ ਸਿੰਘ ਦੀ ਧਰਮ ਪਤਨੀ ਤੇ ਸੰਤ ਸਰੂਪ ਸਿੰਘ ਦੀ ਨੂੰਹ ਦੇ ਵੱਲੋਂ ਵੀਡੀਓ ਜਾਰੀ ਕਰਕੇ ਇਹਨਾਂ ਦੇ ਬਾਰੇ ਜੋ ਗੱਲਾਂ ਕਹੀਆਂ, ਇਸ ਨੂੰ ਸੁਣ ਕੇ ਲੋਕ ਵੀ ਹੈਰਾਨ ਹੋ ਗਏ ਨੇ। ਉਸ ਨੇ ਆਪਣੇ ਘਰ ਵਾਲੇ ਤੇ ਸਿੱਧੇ ਇਲਜ਼ਾਮ ਲਗਾਏ ਨੇ ਕਿ ਉਸ ਦਾ ਆਪਣੀ ਛੋਟੀ ਭਰਜਾਈ ਦੇ ਨਾਲ, ਕਹਿ ਸਕਦੇ ਹਾਂ ਕਿ ਇਸ ਔਰਤ ਦੀ ਦਰਾਣੀ ਦੇ ਨਾਲ ਨਾਜਾਇਜ਼ ਸਬੰਧ ਨੇ, ਇਸ ਤਰੀਕੇ ਦੇ ਗੰਭੀਰ ਇਲਜ਼ਾਮ ਲਗਾਏ ਨੇ ਤੇ ਨਾਲ ਹੀ ਕਿਹਾ ਕਿ ਕਿਸ ਤਰੀਕੇ ਦੇ ਨਾਲ ਸਿੱਖੀ ਸਰੂਪ ਦੇ ਵਿੱਚ ਇਹ ਪਖੰਡੀ ਨੇ ਤੇ ਚੁਪਹਿਰਾ ਸਾਹਿਬ ਤੇ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਦੇ ਪੈਸਿਆਂ ਦੀ ਦੁਰਵਰਤੋਂ ਕਰਦੇ ਨੇ। ਆਓ ਫਿਰ ਅਸੀਂ ਖੁਦ ਹੀ ਸੁਣ ਲਿਆ ਕਿ ਹੋਰ ਕੀ ਕੁਝ ਇਲਜ਼ਾਮ ਲਗਾਏ ਗਏ ਨੇ ਗੁਰਪ੍ਰੀਤ ਸਿੰਘ ਦੀ ਪਤਨੀ ਦੇ ਵੱਲੋਂ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਸਰੂਪ ਸਿੰਘ ਚੰਡੀਗੜ੍ਹ ਵਾਲਾ, ਉਹਦਾ ਮੁੰਡਾ ਗੁਰਪ੍ਰੀਤ ਸਿੰਘ ਮਨੀ ਤੇ ਹਰਪ੍ਰੀਤ ਸਿੰਘ, ਇਹਨਾਂ ਬਾਰੇ ਕੁਝ ਜਾਣਕਾਰੀ ਤੁਹਾਨੂੰ ਦੇਣਾ ਚਾਹੁੰਦੀ ਹਾਂ ਤੇ ਇਹਨਾਂ ਦੇ ਖੁਲਾਸੇ ਕਰਨਾ ਚਾਹੁੰਦੀ ਹਾਂ। ਜਿਹੜੇ ਇਹ ਚੁਪਹਿਰਿਆਂ ਦੇ ਨਾਂ ਤੇ ਲੋਕਾਂ ਨੂੰ ਲੁੱਟਦੇ ਆ, ਮੈਂ ਇਹਨਾਂ ਦੀ ਅਸਲੀਅਤ ਤੁਹਾਨੂੰ ਅੱਜ ਦੱਸਣਾ ਚਾਹੁੰਦੀ ਹਾਂ। ਮੈਂ ਇਹਨਾਂ ਦੇ ਘਰ ਦੇ ਵਿੱਚ ਹੀ ਰਹਿ ਰਹੀ ਹਾਂ, ਵਿੱਚ ਹੀ ਰਹਿ ਕੇ ਮੈਂ ਸਾਰਾ ਕੁਝ ਦੇਖਦੀ ਹਾਂ ਤੇ ਵੀ ਘਰ ਦੇ ਵਿੱਚ ਕੀ ਹੁੰਦਾ ਕੀ ਨਹੀਂ। ਇਹਨਾਂ ਦੀ ਅਸਲੀਅਤ ਅੱਜ ਮੈਂ ਤੁਹਾਨੂੰ ਦੱਸੂੰਗੀ ਕਿ ਇਹ ਕਿਵੇਂ ਲੋਕਾਂ ਨੂੰ ਗੁੰਮਰਾਹ ਕਰਦੇ ਆ ਤੇ ਤੁਹਾਡਾ ਪੈਸਾ ਇਕੱਠਾ ਕਰਕੇ ਉਹਦੀ ਕਿਵੇਂ ਦੁਰਵਰਤੋਂ ਕਰਦੇ ਆ। ਗੁਰਪ੍ਰੀਤ ਸਿੰਘ ਮਨੀ ਦੇ ਜਿਹੜਾ ਕਿ ਮੇਰਾ ਘਰ ਵਾਲਾ ਹੈ, ਉਹਦੇ ਜਿਹੜੇ ਸੰਬੰਧ ਹੈ, ਉਹਦਾ ਜਿਹੜਾ ਭਰਾ ਹੈ ਦੂਜਾ, ਉਹਦੀ ਘਰਵਾਲੀ ਨਾਲ ਨਾਜਾਇਜ਼ ਸੰਬੰਧ ਹੈ, ਜਿਹਦੇ ਕਿ ਪੁਖਤਾ ਸਬੂਤ ਸਾਡੇ ਕੋਲ ਪਏ ਹੋਏ ਆ ਤੇ ਉਹ ਅਸੀਂ ਕੋਰਟ ਦੇ ਵਿੱਚ ਵੀ ਲਾਏ ਹੋਏ ਆ। ਗੁਰਪ੍ਰੀਤ ਸਿੰਘ ਦੀ ਚੈਟ, ਮਤਲਬ ਮੇਰੇ ਦਰਾਣੀ ਦੇ ਨਾਲ ਉਹਦੀਆਂ ਫੋਟੋਆਂ, ਉਹਦੇ ਪ੍ਰੂਫ ਸਾਰੇ ਅਸੀਂ ਕੋਰਟ ਦੇ ਵਿੱਚ ਲਾਏ ਹੋਏ ਆ। ਇਹ ਇਹਨਾਂ ਦੇ ਸੰਬੰਧ ਹੈ, ਰਿਲੇਸ਼ਨ ਹੈ, ਇਹ ਕੋਈ ਨਵੇਂ ਨਹੀਂ ਬਣੇ ਹੈਗੇ। ਇਹ ਜਦੋਂ ਮੇਰੀ ਦਰਾਣੀ ਵਿਆਹ ਕੇ ਆਈ ਹੈ ਨਾ, ਇਹਨਾਂ ਦਾ ਜਿਹੜਾ ਰਿਲੇਸ਼ਨ ਹੈ ਇਹ ਉਦੋਂ ਤੋਂ ਹੀ ਸ਼ੁਰੂ ਹੋ ਗਿਆ ਸੀ। ਇਹ ਮੇਰਾ ਜਿਹੜਾ ਮੇਰਾ ਹਸਬੈਂਡ ਹੈ ਗੁਰਪ੍ਰੀਤ ਸਿੰਘ, ਇਹਨੇ ਉਦੋਂ ਹੀ ਸਾਰਿਆਂ ਨੂੰ ਗੁੰਮਰਾਹ ਕਰਨਾ ਸ਼ੁਰੂ ਕਰਤਾ ਸੀ ਦੋਨਾਂ ਜਣਿਆਂ ਨੇ, ਜਿਹਦੇ ਕਿ ਜਿਹੜੇ ਸਾਡੇ ਕੋਲ ਜਿਹੜੇ ਸਬੂਤ ਹੈਗੇ ਆ ਉਹ ਸਾਰੇ ਕੋਈ ਹਵਾ 'ਚ ਗੱਲਾਂ ਨਹੀਂ ਹੈਗੀਆਂ, ਬਕਾਇਦਾ ਇਹ ਸਬੂਤ ਜਿਹੜੇ ਅਸੀਂ ਕੋਰਟ 'ਚ ਲਾਏ ਹੋਏ ਆ, ਇਹਨੂੰ ਕੋਈ ਫੇਕ ਨਹੀਂ ਕਹਿ ਸਕਦਾ। ਜਿਹੜੇ ਕਹਿੰਦੇ ਨਾ ਵੀ ਇਹ ਫੇਕ ਬਣਾਏ ਹੋਏ ਆ, ਆਪਣੇ ਵੱਲੋਂ ਬਣਾਏ, ਇਹ ਕੋਈ ਵੀ ਫੇਕ ਨਹੀਂ ਹੈ। ਗੁਰਪ੍ਰੀਤ ਸਿੰਘ ਤੇ ਜਿਹੜੀ ਮੇਰੀ ਦਰਾਣੀ ਹੈ, ਇਹਨਾਂ ਤੇ ਜਿਹੜੇ ਅਸੀਂ ਜਦੋਂ ਚੈਟ ਪੜ੍ਹੀ ਹੈ, ਸਾਡੇ ਹੱਥ ਲੱਗੇ ਆ ਸਾਰਾ, ਇੱਥੋਂ ਉਹਦੇ ਚੈਟ ਦੇ ਵਿੱਚ ਇਹਨਾਂ ਨੇ ਇਸ ਹੱਦ ਤੱਕ ਇਹ ਚਲੇ ਗਏ ਸੀ, ਇਹਨਾਂ ਨੇ ਆਪਸ ਦੇ ਵਿੱਚ ਬੱਚਾ ਤੱਕ ਪਲਾਨ ਕੀਤਾ ਹੋਇਆ ਸੀਗਾ। ਦੇਖੋ, ਇਹ ਆਪਣੇ ਭਰਾ ਦਾ ਇੰਨਾ ਬੇਵਕੂਫ ਬਣਾ ਕੇ, ਮਤਲਬ ਉਹਦੀ ਪਿੱਠ ਪਿੱਛੇ, ਜਿਵੇਂ ਇਹ ਕਹਿ ਲਓ ਤੁਸੀਂ ਪਿੱਠ ਤੇ ਹੀ ਵਾਰ ਕੀਤਾ ਉਹਨੇ, ਹੈ ਨਾ, ਇੰਨਾ ਲੋਕਾਂ ਨੂੰ ਗੁੰਮਰਾਹ ਕੀਤਾ ਆ। ਜਿਹੜਾ ਬੰਦਾ ਆਪਣੇ ਸਕੇ ਭਰਾ ਦੀ ਘਰਵਾਲੀ ਨਾਲ ਐਵੇਂ ਮਤਲਬ ਰਿਲੇਸ਼ਨ ਬਣਾ ਸਕਦਾ ਹੈ, ਲੋਕਾਂ ਨੂੰ ਬੇ ਬੇਵਕੂਫ ਬਣਾ ਕੇ, ਮੇਰੀ ਅੱਖਾਂ 'ਚ ਘੱਟਾ ਪਾ ਕੇ, ਤੇ ਉਹ ਲੋਕਾਂ ਦੀਆਂ ਧੀਆਂ ਭੈਣਾਂ ਨਾਲ ਕੀ ਕਰਦਾ ਹੋਊਗਾ? ਤੇ ਤੁਹਾਨੂੰ ਲੱਗਦਾ ਹੈ ਵੀ ਉਹ ਮਤਲਬ ਸਟੇਜ ਦੇ ਉੱਤੇ ਵਿਚਰਨ ਜਾਂ ਕੀਰਤਨ ਕਰਨ ਦੇ ਲਾਇਕ ਹੈਗਾ ਆ? ਸੰਗਤ ਜੀ, ਇਹਨਾਂ ਨੇ ਦੋਨਾਂ ਜਣਿਆਂ ਨੇ ਇਹ ਮਤਲਬ ਲੋਕਾਂ ਦੇ ਵਿੱਚ ਇਹ ਗੱਲ ਫੈਲਾਈ ਹੈ ਵੀ ਜਿਹੜੀ ਇਹਨਾਂ ਨੇ ਚੈਟਾਂ, ਪ੍ਰੂਫ, ਜੋ ਵੀ ਫੋਟੋਆਂ ਵਗੈਰਾ ਵੀਡੀਓਜ਼ ਹੈਗੀਆਂ ਆ, ਇਹ ਸਭ ਫੇਕ ਹੈ। ਤੇ ਇਹਨਾਂ ਦੋਨਾਂ ਜਣਿਆਂ ਨੇ ਸਹੁੰ ਵੀ ਖਾਧੀ, ਇਹਨਾਂ ਨੇ ਗੁਰੂ ਮਹਾਰਾਜ ਦੀ ਮਤਲਬ ਸਹੁੰ ਖਾਈ ਹੈ ਵੀ ਇਹ ਸਭ ਕੁਝ ਝੂਠ ਹੈ। ਜੇ ਸੱਚੇ ਹੈ ਨਾ ਦੋਨੇ ਜਾਣੇ, ਤੇ ਮੇਰੇ ਸਾਹਮਣੇ ਬਹਿ ਕੇ ਮੇਰੇ ਨਾਲ ਗੱਲ ਕਰਨ, ਠੀਕ ਹੈ? ਤੇ ਜਿੰਨੀ ਵੀ ਜਥੇਬੰਦੀਆਂ ਆ, ਭਾਵੇਂ ਉਹਨਾਂ ਦੇ ਸਾਹਮਣੇ ਆ ਕੇ ਗੱਲ ਕਰਨ। ਮੈਂ ਚਾਹੁੰਦੀ ਹਾਂ ਵੀ ਜਿੰਨੇ ਵੀ ਜਥੇਬੰਦੀਆਂ ਹੈਗੀਆਂ ਆ, ਉਹ ਵਿੱਚ ਆ ਕੇ ਇਨਵੋਲਵ ਹੋਣ ਤੇ ਬੈਠ ਕੇ ਗੱਲ ਕਰਨ। ਮੈਂ ਮੈਂ ਵੀ ਆਉਣ ਨੂੰ ਤਿਆਰ ਹਾਂ ਤੇ ਇਹਨਾਂ ਦੋਨਾਂ ਨੂੰ ਵੀ ਬੁਲਾ ਲੈਣ। ਜੇ ਇਸ ਮੁੱਦੇ ਤੇ ਮੈਂ ਝੂਠੀ ਪਾਈ ਜਾਂਦੀ ਹਾਂ ਤਾਂ ਭਾਵੇਂ ਤੁਸੀਂ ਮੈਨੂੰ ਗੋਲੀ ਮਾਰ ਦਿਓ, ਠੀਕ ਹੈ? ਜੇ ਇਹ ਦੋਨੇ ਝੂਠੇ ਪਾਏ ਜਾਂਦੇ ਆ ਤਾਂ ਜਿਹੜੀ ਜਥੇਬੰਦੀ ਹੈ ਉਹਨਾਂ ਤੇ ਠੋਕ ਕੇ ਕਾਰਵਾਈ ਕਰਨ। ਸੰਗਤ ਜੀ, ਜਿਹੜਾ ਗੁਰਪ੍ਰੀਤ ਸਿੰਘ ਦੀ ਮੈਂ ਫੋਟੋ ਜਿਹੜੀ ਹੈਗੀ ਉਹ ਤੁਹਾਡੇ ਸਕਰੀਨ ਤੇ ਚਲਾਈ ਹੋਈ ਹੈ, ਤੇ ਇਹ ਬੰਦਾ ਤੁਸੀਂ ਇਹ ਕਹਿ ਲਓ ਵੀ ਮੈਂ ਕਹਿੰਦੀ ਰਾਖਸ਼ ਹੋਣਾ ਇਹ ਦੁਨੀਆ ਤੋਂ। ਇਹੋ ਜਿਹਾ ਰਾਖਸ਼ ਮੈਂ ਨਹੀਂ ਦੇਖਿਆ ਜਿਹੜਾ ਬੰਦਾ ਨਾ ਆਪਣੀ ਘਰਵਾਲੀ ਦਾ ਬਣਿਆ, ਨਾ ਆਪਣੇ ਬੱਚੇ ਦਾ ਬਣਿਆ, ਨਾ ਆਪਣੇ ਸਕੇ ਭਰਾ ਦਾ ਬਣਿਆ, ਨਾ ਆਪਣੇ ਪਿਓ ਦਾ ਸਕਾ ਹੈ, ਨਾ ਆਪਣੇ ਭਰਾਵਾਂ ਦਾ ਸਕਾ ਹੈ। ਇਹਨੂੰ ਸਿਰਫ ਪੈਸੇ ਤੱਕ ਮਤਲਬ ਹੈ। ਇਹ ਜਿਹੜੇ ਗੁਰਪ੍ਰੀਤ ਸਿੰਘ ਹੈ, ਲੋਕਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਤਾਂ ਇਹ ਲੁੱਟਦਾ ਹੀ ਲੁੱਟਦਾ ਆ, ਠੀਕ ਹੈ? ਇਹਨਾਂ ਤੋਂ ਪੈਸੇ ਵੀ ਠੱਗਦਾ ਆ। ਤੇ ਚੁਪਹਿਰੇ ਸ਼ੁਰੂ ਕੀਤੇ ਆ, ਚੁਪਹਿਰਿਆਂ ਦੇ ਵਿੱਚ ਇਹ ਪਹਿਲਾਂ ਬੀਬੀਆਂ ਦੇਖ ਲੈਂਦਾ ਆ ਵੀ ਕਿਹੜੀ ਹੈ ਸੋਹਣੀ ਹੈ, ਜਿਵੇਂ ਵੀ ਹੈ ਨਾ, ਉਹਨੂੰ ਦੇਖ ਕੇ ਉਹਨਾਂ ਤੋਂ ਫਿਰ ਉਹਨਾਂ ਦਾ ਨੰਬਰ ਲੈਂਦਾ ਆ, ਫਿਰ ਉਹਨਾਂ ਨੂੰ ਕਾਲ ਕਰਦਾ ਹੈ। ਕਾਲ ਕਰਕੇ ਮਤਲਬ ਆਪਣੀਆਂ ਗੱਲਾਂ ਦੇ ਵਿੱਚ ਮਤਲਬ ਉਲਝਾਉਂਦਾ ਉਹਨਾਂ ਨੂੰ, ਫਿਰ ਉਹਨਾਂ ਤੋਂ ਪੈਸੇ ਠੱਗਦਾ ਹੈ, ਉਹਨਾਂ ਨੂੰ ਬਲੈਕਮੇਲ ਕਰਦਾ ਹੈ, ਉਹਨਾਂ ਨਾਲ ਰਿਲੇਸ਼ਨ ਬਣਾਉਂਦਾ ਆ। ਤੇ ਇਹ ਸੰਗਤ ਅੱਗੇ ਨਾ ਮਤਲਬ ਸਿੰਪਥੀ ਗੇਨ ਕਰਦਾ ਹੈ, ਵਿਚਾਰਾ ਬਣਦਾ, ਲੋਕਾਂ ਦੇ ਘਰ ਘਰ ਜਾ ਕੇ ਮੇਰੀ ਬਦਨਾਮੀ ਕਰਦਾ ਵੀ ਨਹੀਂ ਦੇਖੋ ਜੀ, ਉਹ ਮੈਂ ਤਾਂ ਬਹੁਤ ਚੰਗਾ ਆ, ਮੈਂ ਤਾਂ ਬੜੇ ਪਿਆਰ ਨਾਲ ਰੱਖਿਆ ਸੀ, ਇਹੀ ਨਹੀਂ ਬਣੀ ਸਾਡੀ, ਹੈ ਨਾ, ਇਹੀ ਇਹਨੇ ਨਹੀਂ ਨਿਭਾਈ ਹੈਗੀ। ਇਹ ਗੁਰਪ੍ਰੀਤ ਸਿੰਘ ਤੇ ਜਿਹੜਾ ਪਿਓ ਹੈ ਨਾ, ਇਹ ਦੋਨੇ ਕੋਈ ਵਿਚਾਰੇ ਨਹੀਂ ਹੈਗੇ, ਠੀਕ ਹੈ? ਇਹ ਸਿਰੇ ਦੇ ਜਨਾਨੀਬਾਜ਼ ਹੈ। ਤੇ ਜਿਹੜਾ ਇਹਦਾ ਪਿਓ ਹੈ, ਇਹ ਵੀ ਜਨਾਨੀਆਂ ਕਮਰੇ 'ਚ ਲੈ ਕੇ ਆਉਂਦਾ। ਤੇ ਹੁਣੇ ਵੀ ਭਾਵੇਂ ਤੁਸੀਂ ਦੇਖ ਲਓ, ਮੈਂ ਵਿੱਚ ਹੀ ਰਹਿੰਦੀ, ਮੈਨੂੰ ਸਾਰਾ ਕੁਝ ਦਿਖਦਾ। ਰਾਤ ਰਾਤ ਦੇ ਰਾਤ ਰਾਤ ਤੱਕ ਇਹਦੇ ਕਮਰੇ 'ਚ ਵੜੀਆਂ ਰਹਿੰਦੀਆਂ ਜਨਾਨੀਆਂ, ਠੀਕ ਹੈ? ਤੇ ਇਹ ਵੀ ਆਪਣੇ ਕਮਰੇ 'ਚ ਕੁੜੀਆਂ ਲੈ ਕੇ ਆਉਂਦਾ, ਜਿੱਥੇ ਇਹ ਰਹਿੰਦਾ ਨਾ ਉੱਥੇ ਵੀ ਕੁੜੀਆਂ ਲੈ ਕੇ ਆਉਂਦਾ ਹੈ। ਇਹ ਪਿਓ ਪੁੱਤ ਸਿਰੇ ਦੇ ਗੰਦੇ ਬੰਦੇ ਆ। ਕਿਸੇ ਨੂੰ ਸ਼ੰਕਾ ਹੈ ਨਾ ਤੇ ਇਹ ਇਹਨਾਂ ਦੋਨਾਂ ਨੂੰ ਬੁਲਾ ਲਓ, ਭਾਵੇਂ ਮੇਰੇ ਸਾਹਮਣੇ ਬਿਠਾ ਕੇ ਗੱਲ ਕਰਾ ਲਓ, ਠੀਕ ਹੈ? ਮੈਂ ਸਾਹਮਣੇ ਬਹਿਣ ਨੂੰ ਵੀ ਤਿਆਰ ਹਾਂ ਤੇ ਇਹਨਾਂ ਦੀ ਕੱਲੀ ਕੱਲੀ ਕਰਤੂਤ ਮੈਂ ਤੁਹਾਨੂੰ ਦੱਸ ਦੂੰਗੀ ਕਿ ਇਹ ਘਰ 'ਚ ਕੀ ਕੁਛ ਕਰਦੇ ਤੇ ਕਮਰਿਆਂ ਦੇ ਵਿੱਚ ਕੀ ਕੁਛ ਕਰਦੇ ਆ। ਸਰੂਪ ਸਿੰਘ ਨੂੰ ਤੁਸੀਂ ਇਹ ਪੁੱਛੋ, ਔਨ the spot ਤੇਰੇ ਉੱਥੇ ਤਿੰਨ ਜਨਾਨੀਆਂ ਪੱਕੀਆਂ ਹੀ ਰਹਿੰਦੀਆਂ ਹੀ ਆ, ਪੱਕੀਆਂ ਹੀ ਉੱਥੇ ਆਉਂਦੀਆਂ, ਰਾਤ ਨੂੰ ਅੰਦਰ ਕਮਰਿਆਂ 'ਚ ਵੜਦੀਆਂ, ਉਹ ਤਾਂ ਜਾਂਦੀਆਂ ਹੀ ਨਹੀਂ ਕਿਤੇ। ਇਹ ਜਿਹੜੀਆਂ ਤਿੰਨੇ ਜਣੀਆਂ, ਤਿੰਨ ਜਨਾਨੀਆਂ ਨੇ ਰੱਖੀਆਂ, ਇਹ ਇੱਕ ਇਕੱਲੀ ਇਕੱਲੀ ਕਰਕੇ ਕਮਰੇ 'ਚ ਕਿਉਂ ਜਾਂਦੀਆਂ ਇਹ? ਤੇ ਆਪਸ 'ਚ ਕਮਰੇ 'ਚ, ਬਾਬੇ ਦੇ ਕਮਰੇ 'ਚ ਜਾਣ ਨੂੰ ਫਿਰ ਆਪਸ 'ਚ ਲੜਦੀਆਂ ਕਿਉਂ ਹੈ? ਤੇ ਸੰਗਤ ਜੀ, ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਹਾਂ ਵੀ ਇਹਨੇ ਦੇਖੋ ਆਪਣੇ ਜਥੇ ਵਾਲੇ ਬੰਦੇ ਰੱਖੇ, ਸਿੰਘ ਰੱਖੇ, ਗੜਵਈ ਸਿੰਘ ਰੱਖੇ ਆ, ਠੀਕ ਹੈ? ਤੇ ਉਹਨਾਂ ਉਹਨਾਂ ਬੰਦਿਆਂ ਨੂੰ ਆਪਣੇ ਕਮਰੇ 'ਚ ਕਿਉਂ ਨਹੀਂ ਵੜਦਾ? ਜੇ ਇਹ ਬਹੁਤ ਥੱਕਿਆ ਆਂਦਾ ਦੀਵਾਨਾਂ ਤੋਂ, ਤਾਂ ਕਮਰੇ ਦੇ ਵਿੱਚ ਇਹਦੇ ਜਨਾਨੀਆਂ ਕਿਉਂ ਮਾਲਸ਼ਾਂ ਕਰਦੀਆਂ?
ਬੰਦੇ ਕਿਉਂ ਨਹੀਂ ਕਰ ਸਕਦੇ? ਬੰਦਿਆਂ ਨੂੰ ਵਾੜੇ ਨਾ ਰਾਤ ਰਾਤ ਤੱਕ, ਉਹ ਕੀ ਕਰਦੀਆਂ ਕਮਰੇ ਦੇ ਵਿੱਚ? ਵੈਸੇ ਤਾਂ ਇਹ ਖਾਸ ਵੀਡੀਓ ਮੈਂ ਕੈਨੇਡਾ ਅਮਰੀਕਾ ਵਾਲਿਆਂ ਵਾਸਤੇ ਬਣਾਉਂਦੀ, ਮੈਂ ਉਹਨਾਂ ਦੀ ਅਸਲੀਅਤ ਦੱਸਦੀ ਹਾਂ। ਵਿੱਚ ਚੁਪਹਿਰਿਆਂ ਦੇ ਵਿੱਚ ਇੱਕ ਬੇਨਤੀ, ਤੁਸੀਂ ਆਓ ਜੀ ਸਦਕੇ, ਠੀਕ ਹੈ, ਤੁਸੀਂ ਮੱਥਾ ਟੇਕੋ, ਜੋ ਇਹਨਾਂ ਦਾ ਕੀਰਤਨ ਸੁਣਨਾ ਸੁਣੋ। ਵੈਸੇ ਤਾਂ ਪਰਫਾਰਮੈਂਸ ਕਰਦੇ, ਇਹਨਾਂ ਨੂੰ ਪਰਮਾਤਮਾ ਨਾਲ ਮਹਾਰਾਜ ਨਾਲ ਕੋਈ ਪਿਆਰ ਨਹੀਂ ਹੈਗਾ। ਤੁਸੀਂ ਜੇ ਇੱਥੇ ਆਉਂਦੇ ਆ ਤਾਂ ਕਿਰਪਾ ਕਰਕੇ ਇਹਨਾਂ ਨੂੰ ਆਪਣਾ ਫੋਨ ਨੰਬਰ ਨਾ ਦਿਓ ਕਿ ਮਾਇਆ ਵੀ ਇਹਨਾਂ ਨੂੰ ਨਾ ਦਿਓ, ਠੀਕ ਹੈ। ਜਿਹੜੀ ਤੁਸੀਂ ਮਾਇਆ ਇਹਨਾਂ ਦੀ ਗੋਲਕ 'ਚ ਪਾਉਂਗੇ ਨਾ, ਉਹ ਇਹਨਾਂ ਦੀ ਜੇਬਾਂ ਦੇ ਵਿੱਚ ਹੀ ਜਾਣੀ ਹੈ। ਇਹਦੇ ਨਾਲ ਇਹਨਾਂ ਨੇ ਆਪਣੀ ਗੱਡੀ ਦੀਆਂ, ਆਪਣੇ ਘਰ ਦੀਆਂ, ਗੁਰਦੁਆਰੇ ਦੀਆਂ ਇਹਨਾਂ ਨੇ ਕਿਸ਼ਤਾਂ ਈ ਐਮ I ਹੀ ਤਾਰਨੀਆਂ ਆ। ਤੁਸੀਂ ਆਪਣਾ ਮਿਹਨਤ ਦਾ ਪੈਸਾ ਇਹਨਾਂ ਨੂੰ ਨਾ ਦਿਓ, ਹੋਰ ਕਿਸੇ ਦਾ ਬਾਹਰ ਜਿਹਦਾ ਮਰਜ਼ੀ ਭਲਾ ਕਰ ਦਿਓ। ਜੀ ਮੈਂ ਤੁਹਾਨੂੰ ਹੱਥ ਜੋੜ ਕੇ ਰਿਕੁਐਸਟ ਕਰਦੀ ਹਾਂ, ਜਿਹੜਾ ਤੁਸੀਂ ਇਹਨਾਂ ਦੇ ਚੁਪਹਿਰਿਆਂ ਦੇ ਵਿੱਚ ਆਉਂਦੇ ਨਾ, ਜਿੰਨੇ ਤੁਸੀਂ ਆਉਂਦੇ, ਭਾਵੇਂ ਡਬਲ ਆ ਜਾਓ, ਟ੍ਰਿਪਲ ਆ ਜਾਓ, ਜਿੰਨੇ ਮਰਜ਼ੀ ਆ ਜਾਓ, ਆਓ, ਆਪਾਂ ਨਹੀਂ ਤੁਹਾਨੂੰ ਕੁਛ ਕਹਿੰਦੇ, ਪਰ ਇੱਕ ਰਿਕੁਐਸਟ ਹੈ, ਤੁਹਾਨੂੰ ਆਪਣਾ ਇੱਕ ਰੁਪਈਆ, ਆਪਣੇ ਪੈਸੇ ਬਿਲਕੁਲ ਨਾ ਦਿਓ। ਜਿਹੜੀਆਂ ਆਪਣੀਆਂ ਧੀਆਂ ਭੈਣਾਂ ਆ, ਇਹਨਾਂ ਦੇ ਕੰਟੈਕਟ ਦੇ ਵਿੱਚ ਨਾ ਲੈ ਕੇ ਆਓ, ਤੁਹਾਨੂੰ ਪਤਾ ਹੀ ਨਹੀਂ ਲੱਗਣਾ ਇਹਨਾਂ ਨੇ ਤੁਹਾਨੂੰ ਕਦ ਗੁੰਮਰਾਹ ਕਰਕੇ ਉਹਨਾਂ ਨਾਲ ਕੰਟੈਕਟ ਕਰ ਲੈਣਾ। ਤੁਹਾਡੀਆਂ ਬੀਬੀਆਂ ਤੋਂ, ਤੁਹਾਡੀਆਂ ਜਿਹੜੀਆਂ ਧੀਆਂ ਭੈਣਾਂ ਤੋਂ ਇਹਨਾਂ ਨੇ ਪੈਸੇ ਵੀ ਲੁੱਟਣੇ ਆ, ਠੀਕ ਹੈ, ਆਪਣੇ ਬੈੱਡਰੂਮ ਦੇ ਵਿੱਚ ਵੀ ਵਾੜਨੇ ਆ, ਠੀਕ ਹੈ, ਉਹਨਾਂ ਨੂੰ ਉਹਨਾਂ ਨੂੰ ਗੁੰਮਰਾਹ ਵੀ ਕਰਨਾ ਆ। ਫੇਰ ਨਾ ਕਹੋ ਵੀ ਸਾਡੀਆਂ ਧੀਆਂ ਭੈਣਾਂ ਇਹਨਾਂ ਦੇ ਡੇਰਿਆਂ 'ਚ ਵੜੀ ਰਹਿੰਦੀਆਂ, ਇਹਨਾਂ ਦੀਆਂ ਮਾਲਸ਼ਾਂ ਕਰਦੀਆਂ, ਇਹਨਾਂ ਦੇ ਕਮਰੇ 'ਚ ਵੜਦੀਆਂ, ਸਾਡੇ ਘਰ ਨਹੀਂ ਆਉਂਦੀਆਂ, ਆਪਣੇ ਘਰ ਵਾਲਿਆਂ ਦੀਆਂ ਗੱਲਾਂ ਨਹੀਂ ਸੁਣਦੀਆਂ। ਕਿਉਂਕਿ ਇਹ ਬਹੁਤ ਮਤਲਬ ਜਿਵੇਂ ਤੁਸੀਂ ਕਹਿ ਸਕਦੇ ਆ ਵੀ ਬਹੁਤ ਤਕੜਾ ਬੰਦੇ ਨੂੰ ਗੁੰਮਰਾਹ ਕਰਨ 'ਚ ਤਾਂ ਐਕਸਪਰਟ ਹੈ ਇਹ। ਇਹਨਾਂ ਨੇ ਅੱਜ ਤੱਕ ਇਹੀ ਸਿੱਖਿਆ ਆ। ਜਿਵੇਂ ਇਹ ਤੁਹਾਡੇ ਕੋਲ ਮਤਲਬ ਸਿੰਪਥੀ ਗੇਨ ਕਰਦੇ ਨਾ ਕਿ ਵਿਚਾਰੇ ਬਣਦੇ ਵੀ ਸਾਡੇ ਘਰ ਵਾਲੀ ਤਾਂ ਬੜੀ ਕਰੈਕਟਰਲੈਸ ਹੈ, ਚੰਗੀ ਨਹੀਂ ਹੈਗੀ, ਤੇ ਮੈਂ ਤੁਹਾਨੂੰ ਕਹੂੰਗੀ ਵੀ ਤੁਸੀਂ ਨਾ ਮੇਰੇ ਖਿਲਾਫ ਇਹਨਾਂ ਨੂੰ ਕਹੋ ਮੇਰੇ ਖਿਲਾਫ ਕੋਈ ਸਬੂਤ ਲਿਆਓ, ਠੀਕ ਹੈ, ਸਬੂਤ ਪੇਸ਼ ਕਰੋ ਕੋਰਟ ਦੇ ਵਿੱਚ। ਮੈਂ ਮੈਂ ਇਹਨਾਂ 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 ਦੇ ਜਿਹੜੇ ਮੈਂ ਸਬੂਤ ਲਾਏ, ਮੈਂ ਵੀ ਤਾਂ ਕੋਰਟ ਦੇ ਵਿੱਚ ਲਾਏ ਆ ਨਾ, ਇਹ ਵੀ ਰੱਖ ਦੇਣ ਸਬੂਤ। ਹਾਲੇ ਤੱਕ ਇਹਨਾਂ ਦੇ ਕੋਲ ਨਾ ਮੇਰੇ ਖਿਲਾਫ ਕੋਰਟ ਦੇ ਵਿੱਚ ਕੋਈ ਸਬੂਤ ਨਹੀਂ ਦਿਆ ਗਿਆ। ਕੋਰਟ ਵਿੱਚ ਵੀ ਦੇਣ ਇਹ ਸਬੂਤ ਤੇ ਲੋਕਾਂ 'ਚ ਵੀ, ਤੁਹਾਡੇ ਅੱਗੇ ਵੀ ਜਨਤਕ ਕਰ ਦੇਣ। ਜਿਹੜੇ ਲੋਕਾਂ ਨੂੰ ਡਾਊਟ ਹੈ ਨਾ, ਉਹ ਮੇਰੇ ਨਾਲ ਸਿੱਧਾ ਗੱਲ ਕਰਨ, ਮੈਂ ਆਪਣਾ ਕੰਟੈਕਟ ਨੰਬਰ ਥੱਲੇ ਚਲਾ ਦੂੰਗੀ, ਤੁਸੀਂ ਮੇਰੇ ਨਾਲ ਸਿੱਧਾ ਕੰਟੈਕਟ ਕਰਕੇ ਮੇਰੇ ਤੋਂ ਸਾਰੀ ਗੱਲਬਾਤ ਤੁਸੀਂ ਮੇਰੇ ਤੋਂ ਪੁੱਛ ਸਕਦੇ ਆ। ਜੀ ਮੈਂ ਬਾਰ-ਬਾਰ ਫੇਰ ਤੁਹਾਨੂੰ ਇਹੀ ਗੱਲ ਕਹਿਣਾ ਚਾਹੁੰਦੀ ਹਾਂ ਵੀ ਗੁਰਪ੍ਰੀਤ ਸਿੰਘ ਦੇ ਆਪਣੇ ਸਕੇ ਭਰਾ ਦੀ ਘਰ ਵਾਲੀ ਨਾਲ ਰਿਲੇਸ਼ਨ ਹੈ, ਸੰਬੰਧ ਹੈਗੇ ਆ, ਤੁਸੀਂ ਗੁੰਮਰਾਹ ਨਾ ਹੋਵੋ ਇਸ ਚੀਜ਼ਾਂ ਤੇ। ਸਿਰਫ ਤੁਹਾਨੂੰ ਸਿਰਫ ਬੇਵਕੂਫ ਬਣਾਉਂਦੇ ਆ ਜੀ। ਇਹ ਬਹੁਤ ਤਕੜੇ ਪਰਫਾਰਮਰ ਹੈ ਤੇ ਇਹਨਾਂ ਨੂੰ ਪਤਾ ਵੀ ਲੋਕਾਂ ਨੂੰ ਗੁੰਮਰਾਹ ਕਿਵੇਂ ਕਰਨਾ ਹੈ। ਤੁਸੀਂ ਦੇਖੋ, ਇਹਨੇ ਤਾਂ ਆਪਣੇ ਸਕੇ ਭਰਾ ਨੂੰ ਹੀ ਗੁੰਮਰਾਹ ਕੀਤਾ ਹੋਇਆ। ਉਹਨੂੰ ਉਹਨੂੰ ਇਹ ਤੱਕ ਕਹਿੰਦਾ ਵੀ ਸਭ ਕੁਝ ਝੂਠ ਹੈ, ਸੱਚ ਨਹੀਂ। ਉਹਦੇ ਪਿੱਠ ਪਿੱਛੇ ਤੁਸੀਂ ਦੇਖੋ ਉਹਦੀ ਘਰ ਵਾਲੀ ਨਾਲ ਖੇਹ ਖਾਂਦਾ ਹੈ ਉਹ। ਇਕੱਲੀ ਇਹੀ ਨਹੀਂ ਹੈਗੀ, ਜਿਹਦੇ ਜਿਹਦੇ ਨਾਲ ਇਹਦੇ ਗੁਰਪ੍ਰੀਤ ਸਿੰਘ ਦੇ ਰਿਲੇਸ਼ਨ ਰਹੇ ਆ ਨਾ ਹੁਣ ਤੱਕ, ਉਹਨਾਂ ਸਾਰਿਆਂ ਦਾ ਕੱਲੀ ਕੱਲੀ ਦਾ ਨਾਮ ਮੈਂ ਕੋਰਟ ਦੇ ਵਿੱਚ ਮੈਂਸ਼ਨ ਕੀਤਾ ਹੋਇਆ ਆ। ਜੇ ਕਿਸੇ ਨੇ ਇਹ ਕਢਾਉਣਾ ਆ ਕੇਸ, ਤੇ ਮੈਂ ਤੁਹਾਨੂੰ ਕੋਈ ਕੇਸ ਨੰਬਰ ਦੇ ਦੂੰਗੀ, ਤੁਸੀਂ ਕੋਰਟ ਦੇ ਵਿੱਚ ਜਾ ਕੇ ਡਾਕੂਮੈਂਟ ਤੁਸੀਂ ਕਢਾ ਸਕਦੇ ਤੇ ਉੱਥੋਂ ਵੈਰੀਫਾਈ ਕਰ ਸਕਦੇ ਆ ਵੀ ਇਹ ਸੱਚ ਹੈ ਕਿ ਝੂਠ ਹੈ। ਜਥੇਬੰਦੀਆਂ 'ਚ ਕੋਈ ਵੀ ਮੇਰੇ ਕੋਲ ਆਉਂਦਾ ਆ ਤੇ ਮੈਂ ਉਹਨਾਂ ਕੋਲ ਸਾਰੇ ਪ੍ਰੂਫ ਰੱਖ ਦੂੰਗੀ, ਉਹਨਾਂ ਨੂੰ ਸਾਰਾ ਕੁਝ ਦਿਖਾ ਦੂੰਗੀ ਜੋ ਜੋ ਇਹਦੇ ਬਾਰੇ ਸਾਡੇ ਕੋਲ ਪਿਆ ਆ। ਰਿਕੁਐਸਟ ਕਰਨਾ ਚਾਹੁੰਦੀ ਆਪਣੀ ਦਰਾਣੀ ਨੂੰ ਵੀ ਉਹਨੂੰ ਥੋੜ੍ਹੀ ਬਹੁਤੀ ਵੀ ਸ਼ਰਮ ਹੈਗੀ ਹੈ। ਉਹ ਜਦੋਂ ਵਿਆਹ ਕੇ ਆਈ ਸੀ, ਮੈਂ ਮਤਲਬ ਆਪਣੇ ਭੈਣਾਂ ਵਾਂਗ ਉਹਨੂੰ ਰੱਖਿਆ ਹੈ ਨਾ, ਤੇ ਉਹਨੇ ਦੇਖੋ ਮੇਰੀ ਪਿੱਠ ਤੇ ਹੀ ਛੁਰਾ ਖੋਭਤਾ, ਮੇਰਾ ਹੀ ਘਰ ਵਾਲਾ ਪੱਟ ਲਿਆ। ਇਹ ਵੀ ਨਹੀਂ ਸ਼ਰਮ ਆਈ ਵੀ ਉਮਰ 'ਚ ਕਿੰਨਾ ਵੱਡਾ ਹੈ ਉਹ, ਤੇਰਾ ਜੇਠ ਲੱਗਦਾ, ਜੇਠ ਪਿਓਆਂ ਵਰਗਾ ਹੁੰਦਾ, ਤੂੰ ਉਹਨੂੰ ਹੀ ਫਸਾ ਕੇ ਬਹਿ ਗਈ ਤੇ ਆਪਣੇ ਘਰ ਵਾਲੇ ਨੂੰ ਵੀ ਧੋਖਾ ਦਿੱਤਾ। ਤੇ ਮੈਂ ਹੈਰਾਨ ਆ ਉਸ ਕੁੜੀ ਦੇ, ਮੇਰੀ ਦਰਾਣੀ ਦੇ ਮਾਂ ਪਿਓ ਦੇ ਉੱਤੇ, ਉਹਨੂੰ ਬੋਲਣ ਦੀ ਬਜਾਏ, ਉਹਨੂੰ ਕੁਛ ਕਹਿਣ ਦੀ ਬਜਾਏ ਵੀ ਤੂੰ ਇੰਨਾ ਗਲਤ ਸਟੈਪ ਚੱਕਿਆ, ਇੰਨਾ ਗੰਦਾ ਕਦਮ ਚੱਕਿਆ ਹੈ, ਤੇ ਉਹ ਉਲਟਾ ਮੇਰੇ ਤੇ ਕਾਰਵਾਈਆਂ ਕਰਾ ਰਹੇ ਆ, ਮੇਰੇ ਤੇ ਕੰਪਲੇਂਟਾਂ ਦੇ ਰਹੇ ਆ। ਜਦ ਕਿ ਮੈਂ ਤਾਂ ਲੋਕਾਂ ਨੂੰ ਸੱਚ ਦੱਸਿਆ, ਮੈਂ ਪੀੜਤ ਹਾਂ ਇਸ ਚੀਜ਼ ਤੋਂ, ਮੇਰਾ ਘਰ ਖਰਾਬ ਕੀਤਾ ਉਹਨੇ, ਉਲਟਾ ਉਹ ਮੇਰੇ ਤੇ ਹੀ ਮਤਲਬ ਕਾਰਵਾਈਆਂ ਦੇਣ ਲੱਗੇ ਹੋਏ ਆ। ਕੈਸੇ ਮਾਂ ਪਿਓ ਹੋਣੇ ਤੇ ਕਿਵੇਂ ਦੀ ਉਹਨਾਂ ਦੀ ਧੀ ਹੋਣੀ ਆ। ਜੀ ਮੈਂ ਫੇਰ ਇੱਕ ਵਾਰ ਰਿਕੁਐਸਟ ਕਰਦੀ ਤੁਹਾਨੂੰ ਵੀ ਆਪਣੀਆਂ ਧੀਆਂ ਭੈਣਾਂ, ਆਪਣੀਆਂ ਘਰ ਵਾਲੀਆਂ, ਠੀਕ ਹੈ, ਇਹਨਾਂ ਰਾਖਸ਼ਸ ਪਿਓ ਪੁੱਤਾਂ ਤੋਂ ਬਚਾ ਲਓ। ਤੁਹਾਨੂੰ ਪਤਾ ਹੀ ਨਹੀਂ ਲੱਗਣਾ ਵੀ ਤੁਹਾਡੇ ਘਰ ਕਦੋਂ ਬਰਬਾਦ ਹੋ ਗਏ ਤੇ ਇਹਨਾਂ ਨੇ ਕਦੋਂ ਤੁਹਾਡੀਆਂ ਜਨਾਨੀਆਂ ਨੂੰ ਗੁੰਮਰਾਹ ਕਰ ਦੇਣਾ। ਜਿਵੇਂ ਇਹਨਾਂ ਨੇ ਬਾਕੀ ਲੋਕਾਂ ਦੇ ਘਰ ਬਰਬਾਦ ਕੀਤੇ ਨਾ, ਤੇ ਤੁਹਾਡਾ ਵੀ ਘਰ ਬਰਬਾਦ ਇਹਨਾਂ ਨੇ ਕਰ ਦੇਣਾ ਆ। ਇਹਦੇ ਮਾੜੇ ਕੰਮਾਂ ਦੀ ਇਹੀ ਸਜ਼ਾ ਆ ਕਿ ਮੈਂ ਅੱਜ ਤੁਹਾਡੇ ਸਾਹਮਣੇ ਇਹਨਾਂ ਦੀ ਸੱਚਾਈ ਤੁਹਾਨੂੰ ਦੱਸ ਰਹੀ ਹਾਂ। ਸੰਗਤ ਜੀ, ਜੇ ਇਹ ਇੰਨੇ ਵੱਡੇ ਮਹਾਂਪੁਰਖ ਹੋਣ, ਇਹਨਾਂ 'ਚ ਇੰਨੀਆਂ ਸ਼ਕਤੀਆਂ ਹੋਵੇ ਤੇ ਇਹਨਾਂ ਦੇ ਤਿੰਨੇ ਮੁੰਡੇ ਅੱਜ ਵੱਸਦੇ ਹੋਣ। ਇਹਨਾਂ ਦੇ ਤਿੰਨੇ ਮੁੰਡੇ ਤਾਂ ਵੱਸਦੇ ਨਹੀਂ, ਇੰਟਰਨੈਸ਼ਨਲ ਭਿਖਾਰੀ ਲੋਕਾਂ ਤੋਂ ਅੱਗੇ ਪੈਸੇ ਹੱਥ ਅੱਡ ਅੱਡ ਕੇ ਤਾਂ ਪੈਸੇ ਮੰਗਦੇ ਆ। ਸਾਡੀਆਂ ਕਿਸ਼ਤਾਂ ਪੂਰੀਆਂ ਕਰਨੀਆਂ, ਅਸੀਂ ਗੱਡੀਆਂ ਦੀ ਈ ਐਮ I ਦੇਣੀ ਹੈ। ਲੋਕ ਹੋਰ ਦੱਸੋ ਕਿਹੜੀ ਕਿਹੜੀ ਇਹ ਡੀ ਸੀ ਦੀ ਕੁਰਸੀ ਤੇ ਬੈਠੇ ਆ, ਤੁਹਾਡੇ ਅੱਗੇ ਹੱਥ ਅੱਡ ਅੱਡ ਕੇ ਇਹਨਾਂ ਨੇ ਆਪਣਾ ਘਰ ਭਰਿਆ ਆ। ਤੇ ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਸਾਹਮਣੇ ਇਹਨਾਂ ਦੀਆਂ ਰਜਿਸਟਰੀਆਂ ਵੀ ਲੈ ਕੇ ਆਉਂਗੀ, ਦੱਸੂੰਗੀ ਜਿਹੜਾ ਤੁਸੀਂ ਪੈਸਾ ਇਹਨਾਂ ਨੂੰ ਦੇ ਰਹੇ ਆ ਨਾ, ਤੁਸੀਂ ਡਾਲਰ ਚੜਾ ਰਹੇ ਆ ਆਪਣੀ ਮਾਇਆ, ਤੇ ਇਹ ਕਿੱਥੇ ਕਿੱਥੇ ਉਹਨਾਂ ਪੈਸਿਆਂ ਦਾ ਦੁਰਵਰਤੋਂ ਕਰਦੇ, ਉਹਨਾਂ ਪੈਸਿਆਂ ਨਾਲ ਕਿੱਥੇ ਕਿੱਥੇ ਪ੍ਰਾਪਰਟੀ ਬਣਾਈ ਹੈ, ਅਯਾਸ਼ਪੁਣਾ ਉਹਦੇ ਨਾਲ ਕਰਦੇ ਆ, ਆਪਣੇ ਅਕਾਊਂਟ ਭਰਦੇ ਆ। ਸੰਗਤ ਜੀ ਦੇਖੋ, ਤੁਸੀਂ ਇਹ ਸੋਚੋ ਵੀ ਇਹ ਆਪਣੇ ਆਪ ਨੂੰ ਚੁਪਹਿਰੇ ਕਰਦੇ ਆ, ਠੀਕ ਹੈ। ਚੁਪਹਿਰੇ ਪਾਠ ਕਰਨ ਨਾਲ ਤਾਂ ਬੰਦੇ ਦਾ ਵੈਸੇ ਹੀ ਮਨ ਨਿਰਮਲ ਹੋ ਜਾਣਾ ਚਾਹੀਦਾ ਹੈ, ਮਨ 'ਚ ਦਇਆ ਆ ਜਾਣੀ ਚਾਹੀਦੀ ਹੈ। ਹੁਣ ਜਦੋਂ ਤੋਂ ਮੈਂ ਇਹਨਾਂ ਦਾ ਵਿਰੋਧ ਕਰਨਾ ਸ਼ੁਰੂ ਕੀਤਾ, ਇਹਨਾਂ ਨੇ ਮੇਰਾ ਹੁਣ ਚਲੋ ਸਾਢੇ ਚਾਰ ਸਾਲ ਦਾ ਬੱਚਾ ਹੋ ਗਿਆ, ਉਦੋਂ ਤਿੰਨ ਕੁ ਸਾਲ ਦਾ ਸੀ, ਇਹਨਾਂ ਨੂੰ ਰਹਿਮ ਨਹੀਂ ਆਇਆ, ਇਹਨਾਂ ਨੇ ਮੇਰੇ ਬੱਚੇ ਦਾ ਦੁੱਧ ਤੱਕ ਬੰਦ ਕਰਤਾ ਵੀ ਸਾਡਾ ਵਿਰੋਧ ਕਰਦੀ ਹੈ, ਠੀਕ ਹੈ। ਇਹ ਕਹਿੰਦੇ ਸਾਡੇ ਪੈਰਾਂ 'ਚ ਪੈ ਜਾ, ਠੀਕ ਹੈ, ਅਸੀਂ ਤੈਨੂੰ ਸਾਰਾ ਕੁਛ ਦੇਵਾਂਗੇ। ਮੈਂ ਕਿਹਾ ਵੀ ਨਹੀਂ, ਮੈਂ ਤਾਂ ਲੋਕਾਂ ਨੂੰ ਸਾਰਾ ਕੁਛ ਸੱਚ ਦੱਸੂੰਗੀ। ਬੱਚੇ ਦਾ ਦੁੱਧ ਬੰਦ ਕਰਤਾ, ਏਸੀ ਦੀਆਂ ਤਾਰਾਂ, ਏਸੀ ਸਾਰਾ ਖਰਾਬ ਕਰਤਾ। ਉਦੋਂ ਜੂਨ ਦਾ ਮਹੀਨਾ ਸੀ ਵੀ ਗਰਮੀ 'ਚ ਮਰਨਗੇ। ਇਹ ਫਤਿਹਗੜ੍ਹ ਸਾਹਿਬ ਲੰਗਰ ਲਾਉਂਦੇ ਆ, ਹੈ ਨਾ, ਕਦੀ ਕਿਤੇ ਲੰਗਰ ਲਾਉਂਦੇ। ਇਹੋ ਜਿਹੇ ਲੰਗਰ ਲਾਉਣ ਦਾ ਕੀ ਫਾਇਦਾ, ਆਪਣੇ ਘਰ ਦੇ ਵਿੱਚ ਤਾਂ ਜਿਹੜਾ ਆਪਣਾ ਪੋਤਾ ਉਹਨੂੰ ਵਿਚਾਰੇ ਨੂੰ ਤੁਸੀਂ ਭੁੱਖਾ ਰੱਖਿਆ ਹੋਇਆ। ਤੁਸੀਂ ਦੁੱਧ ਨਹੀਂ ਦੇ ਸਕਦੇ, ਆਪ ਬਾਲਟੀਆਂ ਭਰ ਭਰ ਕੇ ਤੁਸੀਂ ਆਪਣੇ ਕਮਰਿਆਂ 'ਚ ਲੈ ਕੇ ਜਾਂਦੇ ਆ। ਜੀ ਜਿਹੜਾ ਹੁਣ ਦੁੱਧ ਆਉਂਦਾ ਨਾ ਘਰੇ ਸਾਡੇ ਕੋਲ, ਉਹ ਮੇਰੇ ਮਾਪਿਆਂ ਨੂੰ ਦੁੱਧ ਲਵਾ ਕੇ ਦਿੱਤਾ ਹੋਇਆ, ਬੱਚੇ ਲਈ ਸਪੈਸ਼ਲ ਦੁੱਧ ਲਵਾ ਕੇ ਦਿੱਤਾ, ਇਹਨਾਂ ਨੇ ਨਹੀਂ ਦਿੱਤਾ। ਤੇ ਲੋਕਾਂ ਨੂੰ ਇਹ ਗੁੰਮਰਾਹ ਕਰਦੇ ਪਏ ਵੀ ਜਿਹੜੇ ਇਹਦੇ ਮਾਂ ਪਿਓ ਆ ਉਹ ਇਹਦਾ ਸਾਥ ਨਹੀਂ ਦਿੰਦੇ, ਉਹ ਸਾਡਾ ਸਾਥ ਦਿੰਦੇ ਆ। ਸੰਗਤ ਜੀ ਉਹ ਖੁੱਲ੍ਹ ਕੇ ਸਾਹਮਣੇ ਤਾਂ ਨਹੀਂ ਆਉਂਦੇ ਹੈਗੇ ਕਿਉਂਕਿ ਮੇਰੇ ਜਿਹੜੇ ਫਾਦਰ ਸਾਹਿਬ ਹੈ, ਸੇਮ ਉਹਦਾ ਬਿਜ਼ਨਸ ਮੇਰੇ ਸਹੁਰੇ ਵਾਲਾ ਆ, ਦੋਨੇ ਇੱਕ ਦੂਜੇ ਦੀ ਸਟੇਜਾਂ ਸਾਂਝੀਆਂ ਕਰਦੇ ਆ। ਜੇ ਇੱਕ ਦੂਜੇ ਦੀਆਂ ਪੋਲਾਂ ਖੋਲ੍ਹਣਗੇ, ਇੱਕ ਦੂਜੇ ਬਾਰੇ ਬੋਲਣਗੇ, ਫਿਰ ਇਹਨਾਂ ਦੀ ਸਟੇਜ ਖਰਾਬ ਹੁੰਦੀ ਹੈ। ਮੇਰੇ ਫਾਦਰ ਸਾਹਿਬ ਇਹ ਕਹਿੰਦੇ ਆ ਵੀ ਜੇ ਅਸੀਂ ਸਰੂਪ ਸਿੰਘ ਦੇ ਬਾਰੇ ਕੁਛ ਬੋਲੇ ਤਾਂ ਉਹ ਸਾਡੇ ਬਾਰੇ ਬੋਲੂਗਾ, ਕਿਉਂਕਿ ਵੀ ਉਹ ਵੀ ਐਵੇਂ ਦੇ ਆ ਤੇ ਅਸੀਂ ਵੀ ਐਵੇਂ, ਸੇਮ ਪ੍ਰੋਫੈਸ਼ਨ ਹੈ ਦੋਨਾਂ ਦਾ। ਮੇਰੇ ਫਾਦਰ ਸਾਹਿਬ ਕਹਿੰਦੇ ਵੀ ਸਾਡਾ ਪ੍ਰੋਫੈਸ਼ਨ ਇੱਕੋ ਹੀ ਹੈ, ਦੇਖੋ ਇਹ ਵੀ ਸਾਡੇ, ਇਹ ਤਾਂ ਸਾਡਾ ਬਿਜ਼ਨਸ ਹੈ ਕੀਰਤਨ ਕਰਨਾ, ਠੀਕ ਹੈ, ਅਸੀਂ ਦੋ ਇੱਕ ਦੂਜੇ ਬਾਰੇ ਖੁੱਲ੍ਹ ਕੇ ਬੋਲ ਨਹੀਂ ਸਕਦੇ। ਜਿਹੜੇ ਤੁਹਾਨੂੰ ਬਾਰ-ਬਾਰ ਸਿੰਪਥੀ ਗੇਨ ਕਰਦੇ ਨਾ, ਤੁਹਾਡੇ ਅੱਗੇ ਵਿਚਾਰੇ ਬਣਦੇ ਆ, ਮੈਂ ਫੇਰ ਤੁਹਾਨੂੰ ਰਿਕੁਐਸਟ ਕਰਦੀ ਹਾਂ, ਤੁਸੀਂ ਇਹਨਾਂ ਦੀਆਂ ਗੱਲਾਂ 'ਚ, ਇਹਨਾਂ ਦੇ ਝਾਂਸੇ ਦੇ ਵਿੱਚ ਨਾ ਆਓ। ਤੁਸੀਂ ਮੈਨੂੰ ਡਾਇਰੈਕਟ ਕਾਲ ਕਰੋ, ਮੇਰੇ ਨਾਲ ਡਾਇਰੈਕਟ ਗੱਲ ਕਰੋ, ਮੈਂ ਤੁਹਾਨੂੰ ਸਾਰਾ ਕੁਝ ਕਲੀਅਰ ਕਰ ਦੂੰਗੀ। ਤੁਹਾਡੇ ਹਰ ਸਵਾਲ ਦਾ ਮੈਂ ਤੁਹਾਨੂੰ ਜਵਾਬ ਦੇਵਾਂਗੀ। ਮੈਂ ਫੇਰ ਜਲਦੀ ਇੱਕ ਹੋਰ ਵੀਡੀਓ ਬਣਾਵਾਂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੈਰ, ਇਹਨਾਂ ਇਲਜ਼ਾਮਾਂ ਦੇ ਵਿੱਚ ਕਿੰਨੀ ਕੁ ਸੱਚਾਈ ਆ, ਇਹ ਤਾਂ ਹੁਣ ਜਾਂਚ ਦਾ ਵਿਸ਼ਾ ਬਣ ਗਿਆ, ਪਰ ਇਸ ਮਹਿਲਾ ਦੇ ਵੱਲੋਂ ਲਗਾਏ ਗਏ ਇਲਜ਼ਾਮਾਂ ਬਾਰੇ ਤੁਹਾਡਾ ਕੀ ਕਹਿਣਾ, ਆਪਣੀ ਰਾਏ ਜ਼ਰੂਰ ਸਾਂਝੀ ਕਰਿਓ, ਕਿਉਂਕਿ ਇਹ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ। ਇਸੇ ਵੀਡੀਓ ਦੇ ਆਧਾਰ ਤੇ ਅਸੀਂ ਇਸ ਖਬਰ ਦੇ ਉੱਤੇ ਗੱਲ ਕੀਤੀ ਹੈ, ਤਾਂ ਹੁਣ ਤੁਸੀਂ ਆਪਣੀ ਰਾਏ ਵੀ ਜ਼ਰੂਰ ਸਾਂਝੀ ਕਰਿਓ। Bureau report, Chankata news.